ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਨੂੰ ਦੇਖ ਕੇ ਆਪਣਾ ਗੁੱਸਾ ਕੱਢ ਰਹੇ ਨੇ, ਇਤਰਾਜ਼ ਜ਼ਾਹਿਰ ਕਰ ਰਹੇ ਨੇ ਅਤੇ ਇਸ ਵਿਅਕਤੀ ਦੇ ਖਿਲਾਫ ਬਣਦੀ ਕਾਰਵਾਈ ਦੀ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜੋ ਕੁਝ ਵਾਪਰਿਆ ਹੈ, ਉਹ ਸ਼ਾਇਦ ਇਸ ਦੁਨੀਆ ਦੇ ਵਿੱਚ ਕਦੇ ਵਾਪਰਿਆ ਹੀ ਨਹੀਂ ਹੈ। ਇਸ ਦੇ ਵਿੱਚ ਇੱਕ ਪਿਓ, ਜਿਸ ਦਾ ਨਾਮ ਪੰਕਜ ਹੈ, ਉਸ ਦੀ ਧੀ ਅਰਪਿਤ ਦਿਖਾਈ ਦੇ ਰਹੇ ਨੇ। ਦੋਵੇਂ ਜਾਣੇ ਗਲੇ ਦੇ ਵਿੱਚ ਹਾਰ ਪਾ ਕੇ ਸਾਹਮਣੇ ਖੜੇ ਹੋਏ ਨੇ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਦੋਹਾਂ ਨੇ ਵਿਆਹ ਕਰਵਾ ਲਿਆ। ਇੱਕ ਪਿਓ ਨੇ ਆਪਣੀ ਧੀ ਦੇ ਨਾਲ ਵਿਆਹ ਕਰਵਾ ਲਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਹਾਹਾਕਾਰ ਮਚ ਗਿਆ ਤੇ ਲੋਕ ਚਾਹੁੰਦੇ ਨੇ ਕਿ ਇਸ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਰ ਉਹ ਵਿਅਕਤੀ, ਜਿਸ ਦਾ ਨਾਮ ਪੰਕਜ ਹੈ, ਇਹ ਪਿਓ ਦਲੀਲਾਂ ਦਿੰਦੇ ਹੋਏ ਆਖਦਾ ਹੈ ਕਿ ਉਹ ਇਸ ਕਰਕੇ ਆਪਣੀ ਹੀ ਧੀ ਦੇ ਨਾਲ ਵਿਆਹ ਕਰਵਾ ਚੁੱਕਿਆ ਹੈ ਕਿਉਂਕਿ ਉਹ ਇਕੱਲਾ ਸੀ, ਹੋਰ ਕੋਈ ਹੈ ਨਹੀਂ ਸੀ ਅਤੇ ਇਸ ਦੇ ਚਲਦੇ ਹੋਏ ਆਪਣੀ ਧੀ ਨੂੰ ਉਹ ਦੂਰ ਭੇਜਣਾ ਨਹੀਂ ਚਾਹੁੰਦਾ ਸੀ, ਇਸ ਕਰਕੇ ਉਸਨੇ ਵਿਆਹ ਕਰਵਾ ਲਿਆ। ਉਸ ਦੇ ਕਹੀ ਗਈ ਇਸ ਗੱਲ ਦਾ ਜਵਾਬ ਤੁਸੀਂ ਕਿਹਨਾਂ ਸ਼ਬਦਾਂ ਦੇ ਵਿੱਚ ਦੇਣਾ ਚਾਹੋਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਹ ਪਿਓ ਜਿਸਨੇ ਕਿ ਆਪਣੀ ਹੀ ਧੀ ਦੇ ਨਾਲ ਵਿਆਹ ਕਰਵਾਇਆ ਅਤੇ ਵੀਡੀਓ ਦੇ ਵਿੱਚ ਸਾਰੀਆਂ ਵਿਆਹ ਦੀਆਂ ਰਸਮਾਂ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੁੜੀ ਦੇ ਮੱਥੇ ਦੇ ਉੱਪਰ ਸੰਧੂਰ ਭਰਿਆ ਹੋਇਆ ਹੈ, ਗਲੇ ਦੇ ਵਿੱਚ ਹਾਰ ਪਾਏ ਹੋਏ ਨੇ ਦੋਵਾਂ ਨੇ। ਇਸ ਆਪਸ ਦੇ ਵਿੱਚ ਇਹ ਪਿਓ ਧੀ ਸੀ, ਪਰ ਇਹਨਾਂ ਨੇ ਆਪਣਾ ਰਿਸ਼ਤਾ ਕਿਸ ਤਰ੍ਹਾਂ ਦੇ ਨਾਲ ਕਲੰਕਿਤ ਕੀਤਾ, ਕਿਸ ਤਰ੍ਹਾਂ ਦੇ ਨਾਲ ਦਾਗਦਾਰ ਕੀਤਾ, ਸਮਾਜ ਦੀ ਵੀ ਛਵੀ ਖਰਾਬ ਕੀਤੀ ਹੈ ਤੇ ਲੋਕਾਂ ਦੇ ਸਾਹਮਣੇ ਵੀ ਇਹੋ ਜਿਹੀ ਮਾੜੀ ਮਿਸਾਲ ਕਾਇਮ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ ਇਹ ਕਿ ਹਰੇਕ ਰਿਸ਼ਤੇ ਦੀਆਂ ਧੱਜੀਆਂ ਹੀ ਉੱਡ ਜਾਣ। ਇਸ ਪੂਰੀ ਘਟਨਾ ਤੋਂ ਬਾਅਦ ਲੋਕ ਆਪਣੀ ਵੱਖ-ਵੱਖ ਰਾਏ ਰੱਖ ਰਹੇ ਨੇ। ਤੁਸੀਂ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਦੱਸ ਦਈਏ ਕਿ ਇਹ ਖਬਰ ਉੱਤਰ ਪ੍ਰਦੇਸ਼ ਦੀ ਹੈ, ਪਰ ਹੈ ਤਾਂ ਉਹ ਸਾਡੇ ਹੀ ਦੇਸ਼ ਦਾ ਹਿੱਸਾ, ਜਿਸ ਦੇ ਵਿੱਚ ਇੱਕ ਪਿਓ ਦੇ ਵੱਲੋਂ ਆਪਣੀ ਧੀ ਦੇ ਨਾਲ ਅਜਿਹਾ ਕਾਰਾ ਕੀਤਾ ਗਿਆ ਹੈ, ਜਿਸ ਨੂੰ ਸੁਣਨ ਤੋਂ ਬਾਅਦ ਕਿਸੇ ਦੀਆਂ ਵੀ ਅੱਖਾਂ ਸ਼ਰਮ ਦੇ ਨਾਲ ਝੁਕ ਜਾਣ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਨੂੰ ਦੇਖ ਕੇ ਆਪਣਾ ਗੁੱਸਾ ਕੱਢ ਰਹੇ ਨੇ, ਇਤਰਾਜ਼ ਜ਼ਾਹਿਰ ਕਰ ਰਹੇ ਨੇ ਅਤੇ ਇਸ ਵਿਅਕਤੀ ਦੇ ਖਿਲਾਫ ਬਣਦੀ ਕਾਰਵਾਈ ਦੀ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜੋ ਕੁਝ ਵਾਪਰਿਆ ਹੈ, ਉਹ ਸ਼ਾਇਦ ਇਸ ਦੁਨੀਆ ਦੇ ਵਿੱਚ ਕਦੇ ਵਾਪਰਿਆ ਹੀ ਨਹੀਂ ਹੈ। ਇਸ ਦੇ ਵਿੱਚ ਇੱਕ ਪਿਓ, ਜਿਸ ਦਾ ਨਾਮ ਪੰਕਜ ਹੈ, ਉਸ ਦੀ ਧੀ ਅਰਪਿਤ ਦਿਖਾਈ ਦੇ ਰਹੇ ਨੇ। ਦੋਵੇਂ ਜਾਣੇ ਗਲੇ ਦੇ ਵਿੱਚ ਹਾਰ ਪਾ ਕੇ ਸਾਹਮਣੇ ਖੜੇ ਹੋਏ ਨੇ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਦੋਹਾਂ ਨੇ ਵਿਆਹ ਕਰਵਾ ਲਿਆ। ਇੱਕ ਪਿਓ ਨੇ ਆਪਣੀ ਧੀ ਦੇ ਨਾਲ ਵਿਆਹ ਕਰਵਾ ਲਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਹਾਹਾਕਾਰ ਮਚ ਗਿਆ ਤੇ ਲੋਕ ਚਾਹੁੰਦੇ ਨੇ ਕਿ ਇਸ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਰ ਉਹ ਵਿਅਕਤੀ, ਜਿਸ ਦਾ ਨਾਮ ਪੰਕਜ ਹੈ, ਇਹ ਪਿਓ ਦਲੀਲਾਂ ਦਿੰਦੇ ਹੋਏ ਆਖਦਾ ਹੈ ਕਿ ਉਹ ਇਸ ਕਰਕੇ ਆਪਣੀ ਹੀ ਧੀ ਦੇ ਨਾਲ ਵਿਆਹ ਕਰਵਾ ਚੁੱਕਿਆ ਹੈ ਕਿਉਂਕਿ ਉਹ ਇਕੱਲਾ ਸੀ, ਹੋਰ ਕੋਈ ਹੈ ਨਹੀਂ ਸੀ ਅਤੇ ਇਸ ਦੇ ਚਲਦੇ ਹੋਏ ਆਪਣੀ ਧੀ ਨੂੰ ਉਹ ਦੂਰ ਭੇਜਣਾ ਨਹੀਂ ਚਾਹੁੰਦਾ ਸੀ, ਇਸ ਕਰਕੇ ਉਸਨੇ ਵਿਆਹ ਕਰਵਾ ਲਿਆ। ਉਸ ਦੇ ਕਹੀ ਗਈ ਇਸ ਗੱਲ ਦਾ ਜਵਾਬ ਤੁਸੀਂ ਕਿਹਨਾਂ ਸ਼ਬਦਾਂ ਦੇ ਵਿੱਚ ਦੇਣਾ ਚਾਹੋਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਹ ਪਿਓ ਜਿਸਨੇ ਕਿ ਆਪਣੀ ਹੀ ਧੀ ਦੇ ਨਾਲ ਵਿਆਹ ਕਰਵਾਇਆ ਅਤੇ ਵੀਡੀਓ ਦੇ ਵਿੱਚ ਸਾਰੀਆਂ ਵਿਆਹ ਦੀਆਂ ਰਸਮਾਂ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੁੜੀ ਦੇ ਮੱਥੇ ਦੇ ਉੱਪਰ ਸੰਧੂਰ ਭਰਿਆ ਹੋਇਆ ਹੈ, ਗਲੇ ਦੇ ਵਿੱਚ ਹਾਰ ਪਾਏ ਹੋਏ ਨੇ ਦੋਵਾਂ ਨੇ। ਇਸ ਆਪਸ ਦੇ ਵਿੱਚ ਇਹ ਪਿਓ ਧੀ ਸੀ, ਪਰ ਇਹਨਾਂ ਨੇ ਆਪਣਾ ਰਿਸ਼ਤਾ ਕਿਸ ਤਰ੍ਹਾਂ ਦੇ ਨਾਲ ਕਲੰਕਿਤ ਕੀਤਾ, ਕਿਸ ਤਰ੍ਹਾਂ ਦੇ ਨਾਲ ਦਾਗਦਾਰ ਕੀਤਾ, ਸਮਾਜ ਦੀ ਵੀ ਛਵੀ ਖਰਾਬ ਕੀਤੀ ਹੈ ਤੇ ਲੋਕਾਂ ਦੇ ਸਾਹਮਣੇ ਵੀ ਇਹੋ ਜਿਹੀ ਮਾੜੀ ਮਿਸਾਲ ਕਾਇਮ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ ਇਹ ਕਿ ਹਰੇਕ ਰਿਸ਼ਤੇ ਦੀਆਂ ਧੱਜੀਆਂ ਹੀ ਉੱਡ ਜਾਣ। ਇਸ ਪੂਰੀ ਘਟਨਾ ਤੋਂ ਬਾਅਦ ਲੋਕ ਆਪਣੀ ਵੱਖ-ਵੱਖ ਰਾਏ ਰੱਖ ਰਹੇ ਨੇ। ਤੁਸੀਂ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਦੱਸ ਦਈਏ ਕਿ ਇਹ ਖਬਰ ਉੱਤਰ ਪ੍ਰਦੇਸ਼ ਦੀ ਹੈ, ਪਰ ਹੈ ਤਾਂ ਉਹ ਸਾਡੇ ਹੀ ਦੇਸ਼ ਦਾ ਹਿੱਸਾ, ਜਿਸ ਦੇ ਵਿੱਚ ਇੱਕ ਪਿਓ ਦੇ ਵੱਲੋਂ ਆਪਣੀ ਧੀ ਦੇ ਨਾਲ ਅਜਿਹਾ ਕਾਰਾ ਕੀਤਾ ਗਿਆ ਹੈ, ਜਿਸ ਨੂੰ ਸੁਣਨ ਤੋਂ ਬਾਅਦ ਕਿਸੇ ਦੀਆਂ ਵੀ ਅੱਖਾਂ ਸ਼ਰਮ ਦੇ ਨਾਲ ਝੁਕ ਜਾਣ।